ਨੇਕੀ ਦੇ ਬਦਲੇ ਬਦੀ ਕਦੋਂ ਤੋਂ ਸਟੋਰੀ ਪਾਉਣ ਲੱਗਿਆ ਨੇਕੀ ਦੇ ਬਦਲੇ ਬਦੀ ਇਹ ਛਟੋਰੀ ਦਾ ਨੋ ਇਹ ਬਣੂ ਵੀ ਕਿਵੇਂ ਨੇਕੀ ਦੇ ਬਦਲੇ ਬਦੀ ਤੇ ਮੂਰੇ ਤੁਸੀਂ ਦੇਖਣਾ ਹੈ ਕਿਹੜੇ ਤਰੀਕੇ ਨਾਲ ਬਣਦੀ ਹੈ ਇੱਕ ਵਪਾਰੀ ਸੀ ਦੂਰ ਦੂਰ ਸਹੀਂ ਜਾਂਦਾ ਆਉਂਦਾ ਸੀ ਦੂਰ ਦੂਰ ਸਹੀਂ ਲਿਹਾਜ ਜਾਂਦੀਆਂ ਉਹਦੀਆਂ ਬਹੁਤ ਵੱਡੇ ਚੰਗੇ ਵਪਾਰੀਆਂ ਚੋਂ ਵਪਾਰੀ ਸੀ ਇੱਕ ਉਹਦਾ ਦੋਸ਼ਤ ਛੱਤ ਸਮੁੰਦਰਾਂ ਤੋਂ ਪਾਰ ਵੀ ਰੰਦਾ ਹੁੰਦਾ ਉਹਦੇ ਹੋਇਆ ਮੁੰਡਾ ਬਹੁਤ ਚਰਬਾਦ ਵਪਾਰੀ ਦੇ ਉਹਨੇ ਮੁੰਡੇ ਦੀ ਜਿਵੇਂ ਆਪਾਂ ਛੱਤੀ ਕਰਦੇ ਆ ਜਾਂ ਕੋਈ ਉਹਦਾ ਜਨਮ ਦਿਨ ਮਨਾਈਏ ਉਹ ਤੇ ਇਕੱਠ ਕਰਿਆ ਛਾਰੇ ਦੋ ਤੇ ਸੱਦੇ ਉਹ ਬਾਹਰਲਾ ਵੀ ਸੱਦ ਲਿਆ ਜਿਹੜਾ 7 ਸਮੁੰਦਰਾਂ ਤੋਂ ਪਾਰ ਤੀ ਉਹਨੂੰ ਵੀ ਛੱਤੀ ਪਾਤੀ ਉਹ ਵੀ ਆ ਗਿਆ ਆਇਆ ਬਾਦ ਜਿਹੜਾ ਧੂਮ ਧਾਮ ਨਾਲ ਮਨਾਇਆ ਦੇਣਾ ਉਹ ਜਿਹੜਾ 7 ਸਮੁੰਦਰਾਂ ਤੋਂ ਪਾਰ ਆਇਆ ਉਹ ਕਹਿੰਦਾ ਯਾਰ ਆਪਣੀ ਇੰਨੇ ਚਿਰ ਦੀ ਦੋਸਤੀ ਐ ਵੀ ਤੇਰੇ ਤਾਂ ਇਹ ਮੁੰਡਾ ਹੋਇਆ ਮੇਰੇ ਕੁੜੀ ਹੋਈ ਐ ਵੀ ਆਪਾਂ ਇਹ ਜਿਹੜੀ ਲਿਹਾਜ਼ ਐ ਛਕਰੀ ਚ ਬਦਲਨੀ ਐ ਉਹ ਕਹਿੰਦਾ ਯਾਰ ਛੱਡ ਖੜਾ ਕੱਲਾ ਮੁੰਡਾ ਮੁੰਡੇ ਦਾ ਨੋਂ ਤਰਿਆ ਫਾਤੀ ਗੋਬਿੰਦਾ ਵੀ ਕੱਲਾ ਮੁੰਡਾ ਐ ਐ ਡੂਰ ਕੀ ਕਰਨ ਜਾਏ 7 ਸਮੁੰਦਰਾਂ ਤੋਂ ਪਾਰ ਨਾਏ ਜਾਵੇ ਆਵੇ ਸਾਡਾ ਤਾਂ ਵਪਾਰ ਕੱਕ ਧੰਦੇ ਚੱਲਦੇ ਤੇ ਕਦੇ ਗੇੜਾ ਬਚੀ ਜਾਂਦਾ ਸੀ ਛੋਟੇ ਨੇ ਕੋਲ ਮਿਲਿਆਉਂਦੇ ਤੇ ਵਪਾਰ ਵਪਾਰ ਤੌਰ ਤੇ ਇਹ ਹੁਣ ਐ ਡੂਰ ਕਿੱਥੋਂ ਜਾਇਆ ਕਰੂ ਉਹ ਕਹਿੰਦਾ ਵੀ ਆਪੇ ਜਾਇਆ ਕਰੂ ਜਦੋਂ ਆਪਾਂ ਸ਼ਕੀਰੀ ਪਾਲੀ ਜਾਣੇ ਪਿਆ ਕਰੂ ਜਦੋਂ ਪੌਣੀਆਂ ਉਹਦੇ ਪਾਈ ਜਾਦੇ ਖੜਾ ਪੈਣ ਤੇ ਚੱਲ ਹਾਂ ਕਹਿਤਾ ਉਹਨੂੰ ਜਵਾਨਾਂ ਛਤਜੋਗੀ ਸੀ ਜਿਹੜੀ ਗੱਲ ਕਹਿ ਦਿੰਦੇ ਤੇ ਮੁਕਰ ਜਾਂਦਾ ਨਹੀਂ ਸੀ ਤੇ ਕੋਈ। ਉਹੀ ਗੱਲ ਛੇਰੇ ਲਾਉਂਦੇ ਤੇ ਵੀ ਹੁਣ ਆਪਾਂ ਕਹੇ ਤੀਏ ਛੇਰੇ ਲਾਉਣੀ ਐ। ਜਿਹੜੀ ਚੀਜ਼ ਜਵਾਨ ਨੂੰ ਮੂੰਹੋਂ ਨਿਕਲੀ ਗੱਲ ਨੂੰ ਪੂਰੀ ਕਰਦੇ ਤੇ ਉਹ ਜਵਾਨਾਂ ਛਤਜੋਗੀ ਜਵਾਨਾਂ ਦੀ ਛਤਜੋਗੀ ਬਚਨ ਵੀ ਪੱਕੋ ਗੱਲ ਐ ਜਿਹੜਾ ਕੋਈ ਕਰ ਦੂ ਅਜੇ ਵੀ ਨਹੀਂ ਮੁਕਰਦਾ। ਜਵਾਨ ਦੇ ਪੱਕੇ ਜਵਾਨ ਦੇ ਪੱਕੇ ਹੁੰਦੇ ਐ ਪਰ ਜਿਹੜਾ ਹੁਣ ਆਮ ਕਲਜੋਗੀ ਜਵਾਨ ਐ ਇਹ ਜੋ ਅਲਗ ਨਜਵਾਨ ਤੁਰੇ ਫਿਰਦੀ ਚੰਗੀ ਐ ਹੁਣ ਕੁਝ ਹੋਰ ਬਿੰਦਕ ਨੂੰ ਹੋਰ ਇਹ ਤਾਂ ਮੌਕਾ ਦੇਖਦੇ ਨੇ ਆਪ ਦੇ ਲੋਟ ਦਾ ਜਾਨੀ ਆਪ ਦਾ ਅਰਥ ਆਪ ਬਣਾ ਲੈਂਦੇ ਨੇ ਵੀ ਕਿਹੜਾ ਲੋਟ ਆਊਗਾ ਨਾ ਜੋ ਆਪਣੇ ਉਹ ਅਰਥ ਕੱਢਣਗੇ ਭਾਈ ਪੱਕ ਠੱਗ ਕਰ ਲਿਆ ਉਹਨਾਂ ਨੇ ਪੱਕ ਠੱਗ ਕਰੇ ਵਾ ਟਾਈਮ ਨਾਲ ਦਾ ਗਿਆ ਦੋਨੇ ਕੁੜੀ ਵੀ ਗੱਲਿਆ ਮਟਿਆਰ ਜਦ ਹਾਨਤੀ ਕੁਝ ਹੋਈ ਉਹਦੇ ਲੈ ਮਟਿਆਰ ਹੋ ਗਈ ਮੁੰਡਾ ਵੀ ਵਿਆਹਣ ਦੇ ਲੈਕ ਹੋ ਗਿਆ ਉਹਨਾਂ ਨੂੰ ਚਿੱਠੀ ਪਾਤੀ ਸਿੱਧੀ ਹੋਈ ਵੀ ਲੈ ਬਈ ਤੈਨੂੰ ਫਲਾਣੇ ਤਰੀਕ ਦਿਨ ਨੂੰ ਮੇਰਾ ਮੁੰਡਾ ਵਿਆਹਣ ਆਊ ਬਰਾਤ ਤਾਂ ਨਹੀਂ ਆਉਣ ਕੱਲੇ ਹੀ ਆਉ ਐਡੀ ਤੂੰ ਨੂੰ ਬੋਤਾ ਤਾਂ ਨੂੰ ਕੀ ਕਰਾਂਗੇ ਵੀ ਆਪਦੀ ਤਿਆਰੀ ਰੱਖਿਓ ਕਿਹੜਾ ਕੋਈ ਗੱਲਵਾਦੀ ਜ਼ਬਾਨ ਤਾਂ ਹੋਈ ਵੀ ਤੀ ਕੋਈ ਕੜਾਹੀ ਨਹੀਂ ਦੀ ਚੜ੍ਹ ਨਹੀਂ ਲੈਣ ਦੇ ਜਾ ਕੇ ਮਕਲਾਵੇ ਵਾਂਗੂ ਲੈ ਕੇ ਹੀ ਮੁੜੇ ਆਉਣੀ ਸੀ ਜਿਵੇਂ ਵਿਆਹ ਦਾ ਆਪਾਂ ਮਕਲਾਵਾ ਅਗਲਾ ਕਿਹਾ ਵਿਆਹ ਤਾਂ ਹੋਇਆ ਬੈ ਮਕਲਾਵਾ ਲੈ ਕੇ ਆਪ ਤਾਂ ਜਾਣ ਸਾਹ ਜਾ ਕੇ ਲਈ ਹੋਣੀ ਐ ਜਣੀ ਐਵੇਂ ਜਵੇਂ ਪ੍ਰੋਗਰਾਮਤੀ ਉਹਨਾਂ ਦਾ ਉਹਨੂੰ ਮੁੰਡੇ ਨੂੰ ਕਹਿਣ ਲੱਗਿਆ ਪੁੱਤੋ ਗੋਬਿੰਦੇ ਜਾ ਬਗ ਜਾ ਘੋੜਾ ਲੈ ਜਾ ਵੀ ਛੱਤ ਸਮੁੰਦਰਾਂ ਤੋਂ ਪਾਰ ਜਾਣਾ ਤੈ ਤੇ ਜਾ ਕੇ ਲੜਕੀ ਨੂੰ ਵਿਆਹ ਲਿਆ ਉਹ ਪਿਓ ਦੀ ਆਗਿਆ ਮੰਨ ਕੇ ਮੁੰਡਾ ਚੱਲ ਪਿਆ ਮੁੰਡਾ ਚੱਲਿਆ ਵਾ ਗਾਹ ਜੰਗਲ ਦੇ ਵਿਚਦੀ ਜਾਣਾ ਸੀ ਜੰਗਲ ਬੜਾ ਗੂੜਾ ਸੀ ਉਹਦੇ ਵਿਚਦੀ ਰਾਹ ਤੀ ਉੱਥੇ ਛੱਪ ਤੇ ਨਿਉਲਾ ਲੜਦੇ ਨੇ ਦੂ ਲੜਦੇ ਨੇ ਬਹੁਤ ਜਾਨੀ ਲੜਾਈ ਉਹਨਾਂ ਦੀ ਦੇਖ ਕੇ ਕੋੜੇ ਤੇ ਖੜਾ ਦੂਰ ਤੇ ਖੜਾ ਦੇਖੀ ਗਿਆ ਬਹੁਤ ਲੜਾਈ ਹੋਈ ਲੜਾਈ ਹੋਈ ਭਈ ਨਿਉਲੇ ਨੇ ਛੱਪ ਬੇਹੋਸ਼ ਕਰਤਾ ਮਰਨ ਵਾਲਾ ਹੀ ਕਰਤਾ ਜਾਨੀ ਕੋਈ ਸਾਹੀ ਰਗੇ ਵੀ ਕਹਿੰਦਾ ਵੀ ਮਾਰ ਦੂ ਹੁਣ ਨਹੀਂ ਇਹਨੇ ਛੱਡਣਾ ਉਨੇ ਭਾਈ ਉਹ ਛੱਪ ਦੀ ਜਾਨ ਬਚਾਤੀ ਛਡਾਤਾ ਉਹ ਤੋਂ ਤੇ ਛੱਪ ਕਹਿੰਦਾ ਮੈਂ ਤਾਂ ਤੈਨੂੰ ਮਾਰੂੰ ਕਹਿੰਦਾ ਯਾਰ ਮੈਂ ਤਾਂ ਤੇਰੀ ਜਾਨ ਬਚਾਈ ਐ ਕਹਿੰਦਾ ਨਾ ਇਹ ਜਿਹੜਾ ਛੱਡਾ ਆ ਥਾਂ ਐ ਨਾ ਇਹ ਜੰਗਲ ਐ ਇਹ ਨੇਕੀ ਦੇ ਬਦਲੇ ਤਾਂ ਬਧੀ ਐ ਇੱਥੇ ਦਾ ਇਸ ਦਾ ਜਿਹੜਾ ਕੋਈ ਫਾਇਦਾ ਕਰਦਾ ਉਹਨੂੰ ਮਾਰਦੇ ਆ ਉਹ ਕਹਿੰਦਾ ਯਾਰ ਮੈਂ ਤਾਂ ਮੂਰੇ ਵਿਆਹ ਕਰਾ ਕੇ ਹੁਣ ਕਰੋਨਾ ਜਾ ਹਾਂ ਜਾ ਕੇ ਵੀ ਉਹਨੂੰ ਵਿਆਹੋਂ ਜਾਣਾ ਜਦੋਂ ਮੈਨੂੰ ਵਿਆਹ ਲੈ ਆਉਣ ਦੇ ਫੇਰ ਤੂੰ ਮਾਰਦੀ ਜੇ ਤੂੰ ਛਾਰਦਾ ਹੀ ਨਹੀਂ ਉਹਨੂੰ ਵਿਆਹ ਤਾਂ ਲੈ ਆਉਣ ਦੇ ਮੈਨੂੰ ਮੈਂ ਉਹ ਵਿਆਹਣ ਕਿਵੇਂ ਜਾਊ ਉੱਥੇ ਜੇ ਇੱਥੇ ਤੈਨੂੰ ਤੈਨੂੰ ਮਾਰਤਾ ਕਹਿੰਦਾ ਵੀ ਇਹ ਗੱਲ ਮੇਰੀ ਸੁਣ ਲੈ ਆਉਂਦੇ ਨੂੰ ਮਾਰੂੰ ਜ਼ਰੂਰ ਕਹਿੰਦਾ ਮਾਰਦੀ ਕਹਿੰਦਾ ਭੱਗ ਜਾ ਨਾ ਗਿਆ ਨਾ ਗਿਆ ਜਾ ਕੇ ਦੇਲਾ ਭਾਈ ਸਤਮੁਛ ਸਮੁੰਦਰ ਤੋਂ ਪਾਰ ਸਨੇਹਾ ਗਿਆ ਬਈ ਸੀ ਜਾ ਕੇ ਲੜਕੀ ਦਾ ਵਿਆਹ ਹੋ ਕਰਿਆ ਉਹਨਾਂ ਨੇ ਕਰਕੇ ਦੇਲਾ ਨਾਲ ਲੜਕੀ ਜੋ ਤੋੜਤੀ ਜਾਨੀ ਹੋਰ ਛਾਲੀਆਂ ਬਥੇਰੀਆਂ ਮਖੌਲ ਮਖੂਲ ਕਰਨ ਮੁੰਡਾ ਪੂਰਾ ਖੁਸ਼ ਨਾ ਹੋਵੇ ਖੁਸ਼ ਹੈ ਨਾ ਹੋਏ ਨੂੰ ਵਿਆਹ ਕੇ ਦਾ ਲੈ ਕੇ ਜਾਉਂ ਵੀ ਸਾਡਾ ਤਾਂ ਆਪੋ ਵਿੱਚ ਇਹਦੇ ਛਪਣੇ ਮਗਾਹ ਜਾਏ ਗਏ ਨੂੰ ਮੈਨੂੰ ਡੰਗ ਦੇਣਾ ਵੀ ਇਹ ਤਾਂ ਜਾ ਕੇ ਦੇਲਾ ਵੇ ਕੰਮ ਤਾਂ ਛੇ ਲੱਗਣਾ ਹੀ ਨਹੀਂ ਸਾਡਾ ਉਹ ਤਾਂ ਉਹਦੇ ਤਾਂ ਉਹਨੂੰ ਤਾਂ ਪਤਾ ਸੀ ਆਪਦੀ ਮੌਤ ਬਾਰੇ ਜਾ ਕੇ ਉਥੇ ਪਈ ਉਹਨਾਂ ਨੇ ਵਿਦਾ-ਵਦਾਉਗੀ ਕਰੀ ਵਿਆਹ ਕਰੇ ਤੋਂ ਬਾਅਦ ਲੈ ਕੇ ਲੜਕੀ ਨੂੰ ਤੁਰ ਪਿਆ ਆ ਗਿਆ ਉਥੇ ਉਥੇ ਆ ਕੇ ਘੋੜਾ ਰੋਕਤਾ ਲੜਕੀ ਨੂੰ ਬਹਾਈ ਤੁਰੇ ਆਉਂਦੇ ਨੇ ਘੋੜਾ ਰੋਕਿਆ ਉਹ ਉਥੇ ਆ ਕੇ ਉਹ ਕਹਿੰਦੀ ਚੱਲ ਗਾ ਹਾਂ ਕਹਿੰਦਾ ਵੀ ਕਾ ਇੱਥੇ ਆ ਕੇ ਤਾਂ ਵੈਦਾ ਮੇਰਾ ਮੇਰਾ ਤਾਂ ਇੱਥੇ ਦੇ ਨਹੀਂ ਦੀ ਪ੍ਰੋਗਰਾਮ ਛੱਪੋਂ ਡੰਗੂ ਮੈਨੂੰ ਮੈਂ ਮਾਰੋ ਕਹਿੰਦੀ ਕਾ ਤੋ ਡੰਗੂ ਤੈਨੂੰ ਛੱਪ ਕਹਿੰਦਾ ਵੈਦਾ ਕਰਕੇ ਲੰਘਿਆ ਤੀ ਵੀ ਐ ਕਰਕੇ ਇੱਥੇ ਦਾ ਤਾਂ ਅਸੂਲ ਹੈ ਇਹਨਾਂ ਦਾ ਤਾਂ ਨੀਤੀ ਬਦਲੇ ਬਦੀ ਅੱਛਾ ਕਹਿੰਦਾ ਹਾਂ ਉਹਨੇ ਜਦੋਂ ਆਇਆ ਛੱਪ ਨੂੰ ਛੱਪ ਨੂੰ ਕਹਿੰਦੀ ਵੀ ਮੈਂ ਤਾਂ ਐ ਕਰਕੇ ਵਿਆਹ ਦਿਲਾਏ ਦੇ ਨਾਲ ਕਰਾਉਣਾ ਹੈ ਕਰਾ ਕਰਾ ਕੇ ਲਾਈਆਂ ਕੋਈ ਬੱਚਾ ਬੁੱਚਾ ਹੋਵੇ ਕੋਈ ਜਾਂ ਫੇਰ ਤਾਂ ਮੰਨ ਲੇ ਗੱਲ ਵੀ ਬੱਚਾ ਹੋਏ ਤੋਂ ਬਾਅਦ ਤੋ ਉਹ ਕਰ ਲੈਨੇ ਵੀ ਵੈਦ ਆਪ ਦਾ ਪੂਰਾ ਕਰ ਲੈਨੀ ਫੇਰਾ ਜੂ ਇਹ ਵੀ ਤੂੰ ਇਹ ਨਾ ਕੰਮ ਕਰ ਉਹ ਕਹਿੰਦਾ ਵੀ ਸਾਡਾ ਤਾਂ ਇੱਥੇ ਦਾ ਅਸੂਲ ਹੈ ਪੁੱਛ ਲੈ ਪਮਾ ਉਹ ਦੇ ਲੈ ਮੂਰੇ ਟਾਲੀ ਆ ਉਹ ਟਾਲੀ ਨੂੰ ਪੁੱਛ ਲੈ ਟਾਲੀ ਦੇ ਕੋਲੇ ਪੁੱਛਣ ਗਈ ਟਾਲੀ ਕਹਿੰਦੀ ਵੀ ਗੱਲ ਸੁਣ ਲੈ ਮੇਰੀ ਮੇਰੇ ਇਹ ਕੁੰਬਲਾ ਤੇਰਾ ਮੇਰਾ ਇੱਥੇ ਨਾ ਜੋ ਰਾਜੇ ਤੋਂ ਚੋਰੀ ਕਰਕੇ ਇੱਕ ਚੋਰ ਆ ਗਿਆ ਉਹ ਮੈਨੂੰ ਕਹਿੰਦਾ ਵੀ ਤੂੰ ਲੁਕੋ ਲੈ ਮੈਨੂੰ ਕਹਿੰਦੀ ਮੇਰੀ ਬੇਲਤੀ ਖਾਸੀ ਬੁੱਤੋਂ ਮੈਂ ਥੋਥੀ ਸੀ ਕਹਿੰਦੀ ਮੇਰੇ ਵਿੱਚ ਵੜ ਕੇ ਜਦੋਂ ਲੁਕੋਣ ਨੂੰ ਕਿਹਾ ਕਹਿੰਦੀ ਮੈਂ ਛਾਰਾ ਉਹ ਟੱਕ ਲਿਆ ਟੱਕ ਕੇ ਦੇਲਾ ਚਾਰ ਦਿਨ ਰੱਖਿਆ ਚਾਰ ਦਿਨਾਂ ਚ ਉਹ ਜਿੰਨੇ ਉਹਦੇ ਚੋ ਦੇਲਾ ਛਾਰੇ ਭਾਲ ਦੇ ਫਿਰਦੇ ਤੇ ਰਾਜੇ ਦੇ ਘਰ ਚੋਰੀ ਕਰੀ ਵੀ ਸੀ ਉਹਦੀ ਚੋਰ ਦੀ ਸਾਰੀ ਪੁਲਸ ਭਾਲ ਭੂਲ ਕੇ ਚੋਂ ਦਿਨਾਂ ਚ ਮੁੜ ਗਈ ਸਾਰੇ ਜੰਗਲ ਚੋਂ ਕਿਤੋਂ ਨਾ ਥਿਆਇਆ ਚਾਰ ਦਿਨ ਬਾਅਦ ਕਹਿੰਦਾ ਮੈਨੂੰ ਹੁਣ ਕੱਢ ਦੇ ਕਹਿੰਦੀ ਮੈਂ ਉਹ ਕੱਢ ਤਾ ਟਾਲੀ ਕਹਿੰਦੀ ਜਦੋਂ ਕੱਢ ਕੇ ਉਹ ਸ਼ਹਿਰ ਚ ਵਾਗਿਆ ਕਿਸੇ ਚ ਤੇ ਸ਼ਹਿਰ ਚ ਜਾਂਦਾ ਮੂਰੇ ਰਾਜੇ ਦਾ ਸੈਨਿਕ ਕੋਲ ਦੀ ਉਹਦੇ ਜਦੋਂ ਨੰਘਿਆ ਮੇਰੇ ਉਹਦੇ ਚ ਉਹ ਏਡੀ ਜਾਨੀ ਬਾਸ਼ਨਾ ਆਈ ਜਿਵੇਂ ਬਾਹਲਾ ਯਾਤਰ ਛਿੜਕਿਆ ਹੁੰਦਾ ਉਹ ਕਹਿੰਦਾ ਉਹ ਤੇਰੇ ਤੇ ਆਹ ਕਿਹੜਾ ਸੈਂਟ ਛਿੜਕਿਆ ਵੈ ਇਹ ਤਾਂ ਬਾਸ਼ਨਾ ਹੀ ਨਹੀਂ ਕਦੇ ਹੀ ਤਾਂ ਦੇਖੀ ਉਹ ਕਹਿੰਦਾ ਮੈਂ ਤਾਂ ਕਦੇ ਸੈਂਟ ਲਾਇਆ ਨਹੀਂ ਕਹਿੰਦਾ ਆਉਂਦੀ ਆ ਤੇਰੇ ਕੋ ਕਹਿੰਦਾ ਯਾਰ ਉਹੀ ਆਉਂਦੂ ਕਹਿੰਦਾ ਸਾਡੇ ਤਾਂ ਆਉਂਦੀ ਨਹੀਂ ਉਹ ਉਹ ਭਾਈ ਰਾਜੇ ਕੋਲੇ ਲੈ ਗਿਆ ਕਹਿੰਦਾ ਦੇਖੋ ਜੀ ਇਹਨਾ ਸੈਂਟ ਕਹੇ ਜਾ ਵਧੀਆ ਲਾਈ ਫਿਰਦਾ ਨਲੇ ਕਹਿੰਦਾ ਮੈਂ ਤਾਂ ਕਦੇ ਸੈਂਟ ਨਹੀਂ ਲਾਇਆ ਆ ਰਾਜਾ ਕਹਿੰਦਾ ਯਾਰ ਤੇਰੇ ਨੂੰ ਸੈਂਟ ਦੀ ਬਾਸ਼ਨਾ ਤਾਂ ਆਉਂਦੀ ਐ ਤੂੰ ਦੱਸਦਾ ਕਿਉਂ ਨਹੀਂ ਇਹ ਕਿਹੜਾ ਸੈਂਟ ਲਾਉਣਾ ਹੈ ਦਛਲਨ ਦਾ ਕੀ ਕਹਣਾ ਹੈ ਉਹ ਕਹਿੰਦਾ ਜੀ ਸੈਂਟ ਲਾਇਆ ਹੀ ਨਹੀਂ ਮੈਂ ਕਿਤੇ ਕਹਿੰਦਾ ਫਿਰ ਇਹ ਜਾਂ ਬਾਸ਼ਨਾ ਆਉਂਦੀ ਕਿਉਂ ਐ ਸਾਡੇ ਚ ਹੋਰ ਨਹੀਂ ਬੰਦੇ ਚ ਨਹੀਂ ਕਿਸੇ ਚ ਆਉਂਦੀ ਤੇਰੇ ਚ ਕਿਉਂ ਆਉਂਦੀ ਐ ਉਹਨੂੰ ਫਿਰ ਜਦੋਂ ਨਾਂ ਦੱਸਦਾ ਦੇਹਿਆ ਕਹਿੰਦੇ ਵੀ ਐਂ ਕਰੋ ਫਾਛੀ ਲਾ ਦਿਓ ਇਹਨੂੰ ਜੇ ਨਹੀਂ ਦੱਸਦਾ। ਚੈਂਤੀ ਨਹੀਂ ਦੱਸਦਾ ਵੀ ਕਿਹੜਾ ਰਾਇ ਕਾਹ ਤੋਂ ਵਸਣਾਉਂਦੀ ਐ। ਫਿਰ ਉਹ ਕਹਿੰਦਾ ਜੀ ਮੈਂ ਕਰਕੇ ਕਰੀਤੀ ਚੋਰੀ। ਥੋਥੀ ਦੀ ਟਾਲੀ ਮੈਂ ਟਾਲੀ ਦੇ ਵਿੱਚ ਪੋਰੇ ਚ ਵੜ ਗਿਆ। ਉਹਨੇ ਮੈਨੂੰ ਢਾਕ ਲਿਆ 4 ਦਿਨ ਰਿਹਾ ਮੈਂ ਉਹ ਚ। ਉਹ ਜੋਂ ਵਾਸਣਾ ਆਉਣ ਲੱਗੀ ਐ। ਉਹਨੇ ਭਾਈ ਰਾਜੇ ਨੇ ਹੁਕਮ ਦੇ ਕੇ ਨਾਇ ਤਾਂ ਉਹ ਉਹ ਟਾ ਉਹ ਟਾਲੀ ਵੜਵਾ ਕੇ ਉਹ ਟਾਲੀ ਦਾ ਪੋਰਾ ਹੀ ਉੱਥੇ ਮੰਗਵਾ ਲਿਆ। ਵੀ ਇਹ ਆਪੇ ਇਹਦੀ ਸੁਣੇ ਦੀ ਬਾਤਣਾ ਉਹਦੇ ਵਿੱਚ ਬੰਦੇ ਚਾਉਂਦੇ ਤੇ ਇਹ ਤੋਂ ਕਿਉਂ ਨਹੀਂ ਆਇਆ ਕਰੋ ਲੱਕੜ ਦੇ ਵਿੱਚੋਂ ਉਹ ਕਹਿੰਦੀ ਇੱਥੇ ਦਾ ਤਾਂ ਅਸ਼ੂਰੀ ਇਹਜ ਹੈ ਇਹ ਤਾਂ ਜਿਹੜਾ ਕੋਈ ਇੱਥੇ ਦਾ ਚੰਗਾ ਕਰੇ ਉਹਦਾ ਮਾੜਾ ਕਰਨਾ ਹੀ ਕਰਨਾ ਹੈ ਅਸੀਂ ਵਹਿ ਦੇ ਬਣੇ ਵੀ ਜਿਹੜਾ ਫਾਇਦਾ ਨਹੀਂ ਕਰਨਾ ਉਹ ਨਿਸ਼ਕਾ ਨਹੀਂ ਕਰੋ ਦੇਲਾ ਹੈ ਉਹ ਡਾਲੀ ਦੀ ਗੱਲ ਸੁਣ ਕੇ ਫੇਰ ਆ ਗਈ ਨੀ ਮੋਝਾ ਨਹੀਂ ਹੋ ਕੇ ਕਹਿੰਦਾ ਕਿਉਂ ਪੁੱਛਿਆ ਹੀ ਕਹਿੰਦੀ ਪੁੱਛਿਆ ਹੀ ਉਹ ਤਾਂ ਫਿਰ ਉਹਦਾ ਅਸ਼ੂਲ ਬਹੁਤ ਗਲਤ ਹੈ ਬਈ ਉਹਨੇ ਤਾਂ ਐਂ ਦੱਸਿਆ ਕਹਿੰਦਾ ਜੇ ਵੀ ਅਜੇ ਨਹੀਂ ਯਕੀਨ ਆਉਂਦਾ ਤਾਂ ਕਹਿੰਦੀ ਉਹ ਛੱਪੜ ਹੈ ਛੱਪੜ ਤੇ ਛਾਵੇਂ ਉਹ ਮੂਰੇ ਕੋਲੇ ਟੁੱਪੇ ਟੁੱਪ ਸੇਕਦਾ ਛਾੜਾ ਦਾਦਾ ਗੁਰੂ ਪਿਆ ਦਾਦਾ ਛਾੜਾ ਉਦੋਂ ਪੁੱਛਿਆ ਉਹਦੇ ਕੋਲੇ ਵਾਗੀ ਇਹ ਕਹਿੰਦੀ नागਫਾਨੀ ਯਾਰ नाग ਵੀ ਐਂ ਕਰਕੇ ਵੀ ਨਦੀ ਜਿਹੜਾ ਨੇਕੀ ਦੇ ਪਾਛੇ ਬਦਲੀ ਹੈ ਬਦੀ ਬਦਲਦੇ ਹੋ ਤੁਸੀਂ ਇਹ ਕਾਹ ਤੋਂ ਬਦਲਦੇ ਹੋ ਵੀ ਦੇ ਲੈ ਕਰਦਾ ਵਾਲਾ ਨੇਕੀ ਆ ਨੇਕੀ ਦੀ ਬਦੀ ਬਦਲ ਦਿੰਦੇ ਉਹ ਵੀ ਤੁਸੀਂ ਉਹਨਾਂ ਦਾ ਉਹਦਾ ਮਾੜਾ ਕਰ ਦੋ ਜਿਹੜਾ ਚੰਗਾ ਕਰਦਾ ਉਹ ਕਹਿੰਦਾ ਲੈ ਸੁਣ ਲੈ ਕਾਹਤੋਂ ਕਰਦੇ ਮੈਂ ਦੱਸਦਾ ਕਹਿੰਦਾ ਮੈਂ ਇੱਥੇ ਪਿਆਤੀ ਸੁੱਤਾ ਕੋਲੇ ਐ ਇੱਕ ਆ ਕੇ ਇੱਥੇ ਪਾਣੀ ਪੀਤਾ ਉਹਨੇ ਪਾਣੀ ਪੀਂਦੇ ਨੇ ਥੋੜਾ ਦੁੱਧ ਪਾ ਲਿਆ ਦੁੱਧ ਲਾ ਕੇ ਕੱਚੀ ਲੱਸੀ ਪੀਣ ਲੱਗ ਗਿਆ ਕਹਿੰਦਾ ਮੈਨੂੰ ਕੋਲਟ ਪਾ ਕੇ ਮੈਨੂੰ ਦੇਤਾ ਕਹਿੰਦਾ ਮੈਂ ਜਦੋਂ ਕੋਲਟ ਪਾ ਕੇ ਉਹ ਛੱਪ ਕਹਿੰਦਾ ਦੁੱਧ ਪੀਤਾ ਕਹਿੰਦਾ ਮੈਂ ਆਖਿਓ ਯਾਰ ਇਹ ਤਾਂ ਬਾਲਾ ਹੀ ਸਵਾਦ ਦੁੱਧ ਹੈ ਦੇਲਾ ਕੱਚੀ ਲੱਠੀ ਹੀ ਜਤਾ ਕਦੇ ਖਾਦਾ ਪੀਤਾ ਹੀ ਨਹੀਂ ਸੀ ਆ ਤਾਂ ਪਾਣੀ ਪੀ ਜਾਂਦੇ ਆ ਬਹੁਤ ਵਧੀਆ ਹੈ ਖੜ ਜਾ ਕਹਿੰਦਾ ਯਾਰ ਜਿਹੜਾ ਤੈ ਮੇਰਾ ਫਾਇਦਾ ਕਰੇ ਮੈਂ ਵੀ ਕਰਦਾ ਕਹਿੰਦਾ ਮੈਂ ਖਾਡੇ ਚ ਵੜਿਆ ਉਹਨੂੰ ਜਾ ਕੇ ਸੌਨੇ ਦੀ ਮੋਹਰ ਲਿਆ ਕੇ ਦਿੱਤੀ ਸੌਨੇ ਦੀ ਮੋਹਰ ਲਿਆ ਕੇ ਦਿੱਤੀ ਉਹ ਮੋਹਰ ਨੂੰ ਦੇਖ ਕੇ ਕਹਿੰਦਾ ਭਾਈ ਜੱਟ ਬੇਈਮਾਨ ਹੋ ਗਿਆ ਬਈ ਇਹਦੇ ਇਹਦੇ ਮਾਰਦਾਂ ਸਿਰ ਤੇ ਖਵਾੜੀ ਮਾ ਛੋਟੀ ਮਾਰ ਦਿੰਨੇ ਆ ਇਹ ਤੇ ਖਾੜੇ ਚ ਖਾਮਨੀ ਕਿੰਨੇ ਆ ਕਿ ਮੋਹਰਾ ਹੋਣ ਗਿਆ ਮੋਹਰੇ ਛਾਰੀਆਂ ਕੱਢ ਲਾਂਗੇ ਆਪਾਂ ਕਹਿੰਦਾ ਜਦੋਂ ਉਹਨੇ ਝਾਕ ਕੇ ਕਹਿੰਦਾ ਮੇਰੇ ਮਾਰੀ ਛੋਟੀ ਕਹਿੰਦਾ ਮੈਂ ਛੋਟੀ ਮਾਰ ਦੇਈ ਕਹਿੰਦਾ ਉਲਟ ਕੇ ਮਾਰਿਆ ਡਾਂਗ ਉਹਨੇ ਕਹਿੰਦਾ ਛੱਟ ਲਿਆ ਉੱਥੇ ਹੀ ਕਹਿੰਦਾ ਯਾਨੀ ਇਹ ਨੇਕੀ ਦੇ ਵਜੇ ਐ ਵਾਦੀ ਬਦਲਦੀ ਐ ਇਸ ਨਹੀਂ ਉਹਨਾਂ ਦਾ ਅਜੇ ਊਸੂਲ ਬਣਾ ਲਿਆ ਇੱਥੇ ਤੇ ਜਿੰਨਾ ਜੰਗਲ ਐ ਵੀ ਜਿਹੜਾ ਨੇਕੀ ਕਰੂ ਉਹਦਾ ਮਾੜਾ ਕਰਨਾ ਹੀ ਕਰਨਾ ਜਦੋਂ ਇਹ ਕਰਦੇ ਹੁਣ ਤਾਂ ਹੁੰਦਾ ਹੀ ਆ ਕੁਛ ਤੀਗਾ ਵੇ ਕਰਨਾ ਕੋਈ ਇਹਨਾਂ ਦਾ ਫਾਇਦਾ ਨਹੀਂ ਕਰਨਾ ਨਿਸ਼ਕਾ ਨਹੀਂ ਕਰਨਾ ਹੈ ਕਿਹੜਾ ਕੋਈ ਕਿੱਡਾ ਹੀ ਫਾਇਦਾ ਕਰ ਦੇਵੇ ਉਹ ਸੁੱਕਾ ਨੰਗਲ ਦੇਣਾ ਹੀ ਨਹੀਂ ਭਾਈ ਉੱਥੋਂ ਵੀ ਨਿੰਮੋ ਤਾਂ ਨਹੀਂ ਹੋ ਕੇ ਆ ਗਈ ਕਹਿੰਦੀ ਫਿਰ ਇਹ ਤਾਂ ਛੋਡੇ ਵਾਸਤੇ ਗੱਲ ਵਧੀਆ ਨਹੀਂ ਉਹਨੇ ਵੀ ਆਹੀ ਕਰਨੀ ਤਾਂ ਕਹਿੰਦੀ ਹੁਣ ਫਿਰ ਮੈਂ ਕਿਵੇਂ ਕਰਾਂ ਫਿਰ ਤੂੰ ਮੈਨੂੰ ਐ ਕਰ ਪੇ ਜਾਇਆ ਹਾਂ ਦੇ ਪਿੰਡ ਵਿਆਹੀ ਜਾਂਦੀ ਆ ਮੈਂ ਤੇ ਲੈ ਸਹੁਰੇ ਦਾ ਜਾਇਆ ਹਾਂ ਢੇ ਸਾਨੂੰ ਜਦੋਂ ਮੇਰੇ ਵੀ ਦੋ ਬੱਚੇ ਹੋ ਗਏ ਉਦੋਂ ਮੈਂ ਤੇਰੇ ਕੋਲੇ ਇਹਨੂੰ ਲੈ ਆਉਂ ਤੂੰ ਫੇਰ ਮਾਰ ਦੇ ਇਹਨੂੰ ਫਿਰ ਮੈਂ ਬੱਚਿਆਂ ਦੇ ਛਿੱਤੇ ਦਾ ਟਾਈਮ ਪਾਸ ਕਰ ਕਰ ਲੂੰ ਵੀ ਹੁਣ ਮੈਨੂੰ ਇੰਨਾ ਰੰਡ ਰੰਡ ਕੱਟਣਾ ਵੀ ਬਹੁਤ ਮੁਸ਼ਕਲ ਹੈ ਨੌਜਵਾਨ ਉਮਰ ਦੇ ਵਿੱਚ ਅਜੇ ਤਾਈਂ ਅਸੀਂ ਖਾਦਾ ਪੀਤਾ ਵੀ ਕੁਝ ਨਹੀਂ ਢਾਇਆ ਕੁਝ ਨਹੀਂ ਇਹ ਤਾਂ ਵਿਆਹੀ ਜਾਂਦਾ ਮੈਨੂੰ ਇਹ ਮੈਂ ਇਹਨਾਂ ਦਾ ਘਰ-ਬਾਰ ਬਣੀ ਦੇਖਿਆ ਤੂੰ ਮੈਨੂੰ ਵਗ ਜਾਣ ਦੇ ਤੇ ਵੀ ਕਹਿੰਦਾ ਲੈ ਕੇ ਇਹਨੂੰ ਜਦੋਂ ਦੋ ਬੱਚਿਆਂ ਤੋਂ ਬਾਅਦ ਮੈਂ ਤੇਨਾਂ ਵੈਦਾ ਕਰਦੀ ਇਹਨੂੰ ਲੈ ਕੇ ਆ ਜੂੰ ਇਥੋਂ ਉਹ ਕਹਿੰਦਾ ਖੜ ਜਾ ਬੱਚੇ ਚਾਹੀਦੇ ਨੇ ਤੈਨੂੰ ਕਹਿੰਦੀ ਹਾਂ ਕਹਿੰਦਾ ਫਿਰ ਗਿਆ ਉਹਨੇ ਖੱਡ ਦੇ ਚ ਬੜਿਆ ਖੱਡ ਜੋ ਦੋ ਗੋਲੀਆਂ ਲਿਆਤੀਆਂ ਕਹਿੰਦਾ ਚੱਕ ਗੋਲੀਆਂ ਜਾ ਕੇ ਦੋ ਲੈ ਲਈ ਤੇ ਇਹ ਦੋ ਮੁੰਡੇ ਹੋ ਜਾਣਗੇ ਦੋ ਸਾਲਾਂ ਚ ਉਹ ਛੋੜ ਕੇ ਕਹਿੰਦੀ ਮੁੰਡੇ ਤਾਂ ਹੋ ਜਾਣਗੇ ਦੋ ਅਗਲਾ ਕਹਿੰਦਾ ਪਤਨੀ ਬਾਤ ਨਹੀਂ ਇਹ ਮੁੰਡੇ ਖਵਰੇ ਕਿੱਦੇ ਜੰਮ ਲਏ ਨੇ ਫੇਰ ਮੈਨੂੰ ਇਹਨੂੰ ਲੋਕ ਕ ਵੀ ਕਹਿਣ ਲੱਗ ਜਾਣਗੇ ਇਹ ਤਾਂ ਕਵੀ ਨੇ ਵੀ ਥੋੜੋ ਨੇ ਇਹ ਬਿਨਾ ਪਿਓ ਤੋਂ ਮੁੰਡੇ ਐ ਕਿਵੇਂ ਜੰਮ ਲਏ ਨੇ ਖਵਰੇ ਕਿੱਦੇ ਜੰਮੇ ਨੇ ਕਿੱਦੇ ਨਾ ਫੇਰ ਲੋਕ ਮਖੌਲ ਡਾਇਆ ਕਰਨਗੇ ਸਾਡਾ ਕਹਿੰਦੀ ਇਹ ਵੀ ਨਹੀਂ ਗੱਲ ਲੋਟ ਐ ਇੱਕ ਉਹਨੇ ਉਹ ਕਹਿੰਦਾ ਫਿਰ ਇਹ ਵੀ ਨਹੀਂ ਲੋਟ ਕਹਿੰਦੇ ਹਾਂ ਕਹਿੰਦੀ ਲੈ ਮੈਂ ਉਹਨੇ ਫੇਰ ਦੁਬਾਰੇ ਖਾੜੇ 'ਚ ਵੜਿਆ ਦੋ ਗੋਲੀਆਂ ਲਿਆਤੀਆਂ ਸਨੇਹਰੀ ਰੰਗ ਦੀਆਂ ਕਹਿੰਦਾ ਜਿਹੜਾ ਕੋਈ ਐ ਕਹੂ ਉਹਦੇ ਆ ਸਿਰ ਤੇ ਕਰਕੇ ਭੋਰ ਦਿਆ ਕਹਿੰਦੀ ਅੱਗ ਲੱਗ ਜਾ ਕਰੂ ਅਗਲੇ ਨੂੰ ਮਾਰ ਤਾ ਅਗਲਾ ਕਹਿੰਦੀ ਐ ਹੋ ਜਾਂਦਾ ਹੁੰਦਾ ਕਹਿੰਦੀ ਹਾਂ ਉਹ ਕਹਿੰਦੀ ਜਮਾਂ ਪੱਕੀ ਗੱਲ ਐ ਕਹਿੰਦੀ ਜਮਾਂ ਪੱਕੀ ਗੱਲ ਐ ਉਹਨੇ ਗੋਲੀ ਇੱਕ ਹੱਥੇ 'ਚ ਫੜੀ ਕਹਿੰਦੀ ਛੱਪ ਦੇ ਸਿਰ ਤੇ ਕਰਕੇ ਕਹਿੰਦੀ ਐਂ ਭੋਰਨੀਆਂ ਨੇ ਉਹ ਜਦੋਂ ਛੱਪ ਦੇ ਸਿਰ ਤੇ ਭੋਰੀਆਂ ਉਹ ਭਾਈ ਛੱਪ ਨੂੰ ਅੱਗ ਲੱਗ ਗਈ ਛੱਪ ਨੂੰ ਅੱਗ ਲੱਗ ਗਈ ਛੱਪ ਮਚ ਗਿਆ ਉੱਥੇ ਹਵਾ ਬਣ ਗਈ ਉਹਨੂੰ ਕਹਿੰਦੀ ਚੜ ਘੋੜੇ ਤੇ ਤੂੰ ਉਹ ਘੋੜੇ ਤੇ ਚੜ ਗਿਆ ਆਪ ਮਗਰ ਬੱਗੀ ਆਉਂਦੀ ਸੀ ਬੱਗੀ ਤੇ ਚੜ ਕੇ ਫੇਰ ਵਿਆਹੀ ਵੀ ਜਾ ਕੇ ਗਏ ਉਸ ਜੰਗਲ ਦਾ ਅਸ਼ੂਲ ਨੇਕੀ ਦੇ ਬਦਲੇ ਵਧੀ ਇਹਦਾ ਖਵਾਨੀ ਦਾ ਨੋ ਵੀ ਨੇਕੀ ਦੇ ਬਦਲੇ ਵਧੀ ਹੋਈ ਹੈ ਦੋਸਤੋ ਇਹ ਇੱਕ ਨੇਕੀ ਦੇ ਬਦਲੇ ਬਦੀ ਬਦਲੀ ਆ ਫੇਰ ਵਿਆਹੀ ਘਰੇ ਗਈ ਫੇਰ ਬਚਨ ਰਸਣ ਲੱਗੇ ਫੇਰ ਜਾ ਕੇ ਉਹਨੇ ਸ਼ੁਕਰ ਮਨਾਇਆ ਤੇ ਫੇਰ ਸ਼ਗਨ ਕੀਤੇ ਤੇ ਇਹ ਖੁਆਣੀ ਦਾ ਦੋਸਤ ਇੱਥੇ ਐਂਡ ਆਉਂਦਾ